ਬਈ ਫਾ- ਜਿਹੜਾ ਆ ਇਹਦੇ ਨਾਲ ਆਟਾ ਪੀਸਿਆ ਜਾਂਦਾ ਤੇ ਇਹਦੇ ਨਾਲ ਪੀਸਿਆ ਜਾਂਦਾ, ਇਹਦੇ ਵਿੱਚ ਨੁਕਸਾਨ ਕੀ ਹੁੰਦਾ? ਜਿਵੇਂ ਉਹਦਾ ਫਾਇਦਾ ਤੇ ਇਹਦਾ ਨੁਕਸਾਨ ਕੀ ਆ?
ਵੀਰੇ, ਜਿਹੜੇ ਕੁਦਰਤੀ ਤੱਤ ਆ, ਉਹ ਆਮ ਚੱਕੀਆਂ ਜਿਹੜੀਆਂ ਉਹ ਸਾੜ ਦਿੰਦੀਆਂ ਸਾਰੇ, ਤੇ ਜਿਹੜੀ ਉਹ ਨਾਰਮਲ ਆਪਣੇ ਵੱਡੇ ਘਰਾਟਾਂ ਵਾਲੇ ਆ ਜੀ, ਵੱਡੇ ਪੱਥਰ ਵਾਲੀਆਂ ਚੱਕੀਆਂ ਵਾ, ਉਹ ਹੌਲੀ ਹੌਲੀ ਚੱਲਣ ਕਰਕੇ ਕੋਈ ਵੀ ਤੱਤ ਨਹੀਂ ਸਾੜਦੇ ਕਣਕ ਦੇ।
ਹੂੰ ਓਕੇ, ਅੱਛਾ, ਠੀਕ ਆ।
ਤੇ ਆ ਚੱਕੀ ਜਾਂਦੀ ਹੈ ਜੀ,
ਆ ਜਮਾ ਬਾਈ ਠੰਡਾ, ਜਮਾ ਨਾਰਮਲ ਆਟਾ ਨਾ ਬਾਈ।
ਜਮਾ ਕੋਈ ਵੀ ਨਹੀਂ ਠੱਕ, ਆਪਣੇ ਭੋਰਾ ਵੀ ਗਰਮ ਨਹੀਂ ਹੁੰਦਾ,
ਮੈਂ ਕਹਿੰਦਾ ਆਮ ਜੇ ਜੇ ਇਹੋ ਜਿਹੀ ਚੱਕੀ ਤੋਂ ਪਸਾਵਾਂਗੇ ਤਾਂ ਹੱਥ ਨਹੀਂ ਲੱਗਣਾ ਨਾ ਬਈ।
ਇਹਦਾ ਹੱਥ ਨਹੀਂ ਲੱਗਦਾ ਵੀਰੇ ਇਹਦੇ।
ਜਦੋਂ ਪੱਥਰ ਭੁਰਨ ਲੱਗ ਜਾਂਦਾ, ਉਹ ਆਟੇ ਦੇ ਵਿੱਚ ਚਲਿਆ ਜਾਂਦਾ।
ਹਾਂਜੀ ਵੀਰੇ, ਬਈ ਜਦੋਂ ਰਗੜਾ ਵੱਜੂਗਾ, ਗਰਮ ਨਿਕਲੂਗਾ, ਉਹ ਕੁਦਰਤੀ ਇੱਕ ਮਤਲਬ ਵਿੱਚ ਪੀਸ ਕੇ ਆਟੇ ਦੇ ਜਾਣਾ, ਦਾਣੇ ਦੇ ਜਾਣਾ।
ਜੀ ਜੀ
ਪਸ਼ੂ ਬਿਮਾਰ ਹੁੰਦੇ ਆਪਾਂ ਕਹਿੰਦੇ ਆ, ਉਹ ਇਹਨਾਂ ਵਜ੍ਹਾ ਕਰਕੇ ਹੁੰਦੇ ਆ ਜਾਂ ਆਪਾਂ।
ਆਹ ਗੱਲ ਮਿੱਤਰੋ ਨੋਟ ਕਰਨ ਵਾਲੀ ਆ। ਤੇ ਇੱਕ ਤੁਹਾਡੇ ਕੋਲ ਰਾੜੀ ਵੀ ਹੁੰਦੀ ਆ ਬਈ, ਤੁਹਾਨੂੰ ਰਾੜੀ ਵੀ ਦਿਖਾਉਣੀ ਹੈ, ਜੇ ਕਿਸੇ ਨੇ ਰਾੜੀ ਪਸਾਉਣੀ ਹੋਵੇ ਇਹਨਾਂ ਦੇ ਕੋਲੋਂ ਰਾੜੀ ਲੈ ਕੇ ਪਸਾ ਸਕਦਾ।
ਹਾਂਜੀ ਬਈ,
ਆਹ ਦੇਖੋ, ਤੇ ਜਿਵੇਂ ਕਹੀਦਾ ਬਈ ਹੋਰ ਚੀਜ਼ਾਂ ਮਿਕਸ ਕਰ ਦਿੰਦੇ ਵਿੱਚ।
ਪਿਓਰ ਗੁੱਲੀ ਡੰਡਾ ਬਾਈ ਜੀ, ਆਪਣੀ ਕਿਸੇ ਚੀਜ਼ 'ਚ ਮਿਲਾਵਟ ਨਹੀਂ ਹੋਊਗੀ, ਆਟੇ 'ਚ ਨਾ ਕਿਸੇ ਰਾੜੀ 'ਚ।
ਅੱਛਾ,
ਪਿਓਰ ਗੁੱਲੀ ਡੰਡਾ। ਜੇ ਕੋਈ ਜ਼ਿਮੀਂਦਾਰ ਭਾਈ ਕਹੂਗਾ, ਕਣਕ ਦੀ ਸਿਰਫ ਮਿਲਾਵਟ ਕਰ ਸਕਦੇ ਅਸੀਂ, ਹੋਰ ਕਿਸੇ ਚੀਜ਼ ਦੀ ਮਿਲਾਵਟ ਨਹੀਂ, ਕਿਉਂਕਿ ਪਿਓਰ।
ਇਹ ਕਣਕ ਦੀ ਮਿਲਾਵਟ ਇਹਦੇ ਵਿੱਚ ਕਿਉਂ ਕਰਨੀ ਪੈਂਦੀ? ਤੇਜ਼ ਵਾਲੀ ਹੁੰਦੀ ਆ।
ਬਈ ਜੀ ਤੇਜ਼ ਬਾਹਲਾ ਗੁੱਲੀ ਡੰਡਾ ਪਸ਼ੂਆਂ ਨੂੰ ਨੁਕਸਾਨ ਕਰੂਗਾ ਜੀ ਜ਼ਿਆਦਾ।
ਅੱਛਾ,
ਆਮ ਤੁਸੀਂ ਚੱਕੀਆਂ ਤੇ ਦੇਖ ਲਓ, ਚੂਹੇ ਫਿਰਦੇ ਆ, ਕਿਰਲੀਆਂ ਫਿਰਦੀਆਂ, ਕਿਸੇ ਚੀਜ਼ ਦਾ ਆਪਣਾ ਕੋਈ ਚੀਜ਼ ਨੰਗੀ ਨਹੀਂ ਹੋਊਗੀ।
ਆਹ ਚੀਜ਼ ਨੋਟ ਕਰਨ ਵਾਲੀ ਆ, ਹਰੇਕ ਚੱਕੀ ਤੇ ਇਹਨਾਂ ਨੇ ਆਹ ਕੱਪੜਾ ਪਾਇਆ ਹੋਇਆ ਬਈ ਕੋਈ ਮਾੜਾ ਮੋਟਾ ਕਣਕ ਨੂੰ ਕੁਛ ਹਨਾ, ਕੋਈ ਮੱਖੀ ਮੱਛਰ ਕੋ ਵਿੱਚ ਨਾ ਡਿੱਗ ਪਵੇ।
ਇਹ ਚੀਜ਼ ਦੀ ਵੀਰੇ ਆਪਾਂ ਗਾਰੰਟੀ ਦਿੰਦੇ ਆ।
ਅੱਜ ਮਿੱਤਰੋ ਮੈਂ ਆਟੇ ਵਾਲੀ ਮਿੱਲ ਦੀ ਵੀਡੀਓ ਬਣਾ ਰਿਹਾ। ਇੱਧਰਲੇ ਪਾਸੇ ਦੇਖੋ, ਫਤਿਹ ਆਟਾ ਐਂਡ ਫੀਡ ਮਿੱਲ। ਤੁਸੀਂ ਕਹੋਗੇ ਯਾਰ ਆਟੇ ਵਾਲੀਆਂ ਮਿੱਲਾਂ ਤਾਂ ਹਰੇਕ ਪਿੰਡ ਦੇ ਵਿੱਚ ਇੱਕ ਇੱਕ ਨਹੀਂ ਦੋ ਦੋ ਵੀ ਹੁੰਦੀਆਂ, ਪਰ ਇਹਦੇ ਵਿੱਚ ਇਹੋ ਜਿਹਾ ਕੀ ਖਾਸ ਆ ਵੀ ਜਿਹੜਾ ਵੀਡੀਓ ਬਣਾ ਕੇ ਦੱਸਣਾ ਪੈ ਰਿਹਾ। ਪਹਿਲਾਂ ਲੋਕੇਸ਼ਨ ਸੁਣੋ, ਸਾਰੀ ਗੱਲਬਾਤ ਫੇਰ ਕਰਾਂਗੇ। ਇਧਰਲੇ ਪਾਸੇ ਪਿੰਡ ਰਹੇ ਆ ਰਤੀਆਂ, ਇਹ ਰਤੀਆਂ ਪਿੰਡ ਦੇ ਵਿੱਚ ਹੀ ਆ। ਰਤੀਆਂ ਤੋਂ ਜਦੋਂ ਆਪਾਂ ਖੋਸਾ ਪਾਂਡੋ ਨੂੰ ਜਾਂਦੇ ਆ ਤਾਂ ਉਸ ਰਾਹ ਤੇ ਇਹ ਮਿੱਲ ਬਣੀ ਹੋਈ ਆ, ਫਤਿਹ ਆਟਾ ਮਿੱਲ। ਆ ਜਾਓ ਵੀਰੇ ਮਾੜਾ ਜਿਹਾ, ਤੁਹਾਨੂੰ ਮੈਂ ਦੱਸਣਾ ਵੀ ਇਹ ਇਹਨਾਂ ਦਾ ਘਰਾਟਾਂ ਦਾ ਆਟਾ ਵੀਰੇ, ਘਰਾਟ ਲੱਗੇ ਹੋਏ ਆ ਇਹਨਾਂ ਦੇ ਹਨਾ, ਤੇ ਇਹ ਠੰਡਾ ਆਟਾ ਪੀਂਦੇ ਆ। ਤੁਸੀਂ ਹੈਰਾਨ ਹੋ ਜਾਓਗੇ, ਜਿਹੜਾ ਆਪਾਂ ਆਮ ਆ ਚੱਕੀ ਤੋਂ ਜਿਹੜਾ ਆਟਾ ਪਸਾਉਣੇ ਆ, ਤੁਸੀਂ ਹੈਰਾਨ ਹੋ ਜਾਓਗੇ ਵੀ ਫਰਕ ਕਿੰਨਾ ਦੋਨਾਂ ਦੇ ਵਿੱਚ। ਸਾਰੀ ਗੱਲਬਾਤ ਮੈਂ ਇਸੇ ਕਰਕੇ ਵੀਡੀਓ ਬਣਾਉਣ ਲੱਗਾ, ਜਦੋਂ ਬਾਈ ਹੋਰਾਂ ਨੇ ਮੈਨੂੰ ਸਾਰਾ ਡਿਫਰੈਂਸ ਦੱਸਿਆ ਨਾ ਵੀ ਇਹਨਾਂ ਦੇ ਕੋਲ ਇੱਕ ਪੋਸਟਰ ਬਣਾਇਆ ਹੋਇਆ ਵੀ ਆਹ ਦੋਨਾਂ ਦੇ ਵਿੱਚ ਡਿਫਰੈਂਸ ਆ, ਜਦੋਂ ਮੈਨੂੰ ਉਹ ਦੱਸਿਆ ਉਦੋਂ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਯਾਰ ਬਾਈ ਇਹਦੀ ਵੀਡੀਓ ਬਣਾ ਕੇ ਪਾਈਏ ਤਾਂ ਜੋ ਆਮ ਲੋਕਾਂ ਨੂੰ ਪਤਾ ਲੱਗੇ ਵੀ ਜਿਹੜਾ ਆਪਾਂ ਆਮ ਚੱਕੀਆਂ ਤੋਂ ਆਟਾ ਪਿਸਾਉਣੇ ਆ ਤੇ ਜਿਹੜਾ ਇਹ ਆਟਾ ਪੀਂਦੇ ਆ ਉਹਦੇ ਵਿੱਚ ਫਰਕ ਕੀ ਆ। ਆ ਜਾਓ ਇੱਧਰਲੇ ਪਾਸੇ, ਪਹਿਲਾਂ ਬੋਰਡ ਦੇਖੋ, ਫਤਿਹ ਆਟਾ ਮਿੱਲ, ਖੋਸਾ ਪਾਂਡੋ ਰੋਡ, ਪਿੰਡ ਰਤੀਆਂ। ਇਹਦੀ ਲੋਕੇਸ਼ਨ ਦੇਖ ਲਓ ਤੇ ਨੰਬਰ ਸਰਚ ਆ ਨੰਬਰ ਦੇਖ ਲਓ, ਇਹਨੂੰ ਨੋਟ ਕਰ ਲਓ। ਇੱਧਰਲੇ ਪਾਸੇ ਮੈਂ ਬਾਈ ਹੋਰਾਂ ਦੇ ਕੋਲੇ ਪਹੁੰਚਿਆ ਸੀ। ਆਹ ਦੇਖੋ ਇਹਨਾਂ ਦਾ ਕੰਮ ਚੱਲਦਾ ਪਿਆ ਤੇ ਵੱਡੀ ਚੱਕੀ ਆ ਦੇਖੋ ਲੱਗੀ ਪਈ ਆ। ਇੱਕ ਉਰੇ ਆਇਓ ਵੀਰੇ ਮਾੜਾ ਜਿਹਾ ਦਿਖਾਈਏ। ਪਹਿਲਾਂ ਮੈਂ ਤੁਹਾਨੂੰ ਇਸੇ ਗੱਲ ਤੋਂ ਸ਼ੁਰੂ ਕਰਨ ਲੱਗਿਆ ਵੀ ਜਿਹੜਾ ਆਪਾਂ ਪਿੰਡਾਂ ਦੇ ਵਿੱਚ ਆਮ ਚੱਕੀਆਂ ਤੋਂ ਆਟਾ ਪਿਸਾਉਂਦੇ ਆ, ਉਹ ਆਹ ਚੱਕੀ ਹੁੰਦੀ ਆ, ਆਹ ਚੱਕੀ ਹੁੰਦੀ ਆ ਉਹ। ਆਹ ਚੱਕੀ ਮਿੱਤਰੋ ਜਿਹੜੀ ਤੁਸੀਂ ਆਮ ਮੰਨ ਕੇ ਚਲੋ ਪਿੰਡਾਂ 'ਚੋਂ ਆਟਾ ਪਿਸਾਉਂਦੇ ਹੋ, ਇਹ ਆਹ ਚੱਕੀ ਨਾਲ ਪੀਂਦੇ ਆ। ਪਰ ਇਹਦੇ ਨਾਲ ਤਾਂ ਬਾਈ ਹੋਰੀ ਮੈਂ ਕਹਿੰਦਾ ਦਾਣਾ ਤਿਆਰ ਕਰਦੇ ਆ। ਜਿਹੜੀ ਚੱਕੀ ਨਾਲ ਤੁਸੀਂ ਆਟਾ ਪਸਾਈ ਜਾਂਦੇ ਹੋ, ਉਹ ਦਾਣਾ ਤਿਆਰ ਕਰਨ ਵਾਸਤੇ ਵਰਤਦੇ ਆ। ਆਟਾ ਪੀਹਣ ਵਾਲੀ ਚੱਕੀਆਂ ਆ ਆ ਗਈਆਂ, ਇਹਨਾਂ ਦੇ ਵਿੱਚ ਫਰਕ ਕੀ ਆ ਮੈਂ ਮਿਲਾਉਣਾ। ਬਾਈ ਸਤਿ ਸ਼੍ਰੀ ਅਕਾਲ, ਹੋਰ ਵੀਰੇ ਠੀਕ ਹੋ?
ਹਾਂਜੀ ਵਧੀਆ ਵੀਰੇ।
ਆਪਣੀ ਲੋਕੇਸ਼ਨ ਮਾੜੀ ਤੁਸੀਂ ਆਪ ਹੀ ਬੋਲ ਦਿਓ, ਇੱਧਰਲੇ ਪਾਸੇ ਆ ਜਾਓ।
ਆਪਣੇ ਪਿੰਡ ਰਤੀਆਂ ਵੀਰੇ, ਖੋਸਾ ਪਾਂਡੋ ਰੋਡ, ਜ਼ਿਲ੍ਹਾ ਮੋਗਾ ਜੀ।
ਬਾਈ ਤੁਸੀਂ ਮੈਨੂੰ ਦੱਸਿਆ ਵੀ ਇਹਨਾਂ ਦੇ ਵਿੱਚ ਫਰਕ ਬਹੁਤ ਆ। ਜਿਹੜਾ ਆਮ ਲੋਕ ਆਟਾ ਪਸਾਉਂਦੇ ਆ, ਜਿਵੇਂ ਆਮ ਚੱਕੀਆਂ ਤੇ ਆਹ ਚੱਕੀ ਦੇਖਣ ਨੂੰ ਆਪਾਂ ਨੂੰ ਮਿਲ ਜਾਂਦੀ ਹੈ ਨਾ, ਇਹਦੇ ਨਾਲ ਆਟਾ ਪੀਂਦੇ ਆ, ਪਰ ਤੁਸੀਂ ਇਹਦੇ ਨਾਲ ਦਾਣਾ ਪਿਆਉਣੇ, ਜਿਹੜੇ ਜਿਹੜਾ ਆਟਾ ਪੀਸਣ ਵਾਲੀ ਚੱਕੀਆਂ ਤੁਸੀਂ ਇਹ ਲਾਈਆਂ, ਇਹਨਾਂ ਦੇ ਵਿੱਚ ਬਾਈ ਕੀ ਇਹੋ ਜਿਹਾ ਫਰਕ ਆ?
ਹਾਂਜੀ ਹਾਂਜੀ ਵੀਰੇ, ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਘਰਾਟ ਸਿਸਟਮ ਚੱਲਦਾ ਵਾ, ਨਹਿਰਾਂ ਤੇ ਲੱਗੇ ਹੁੰਦੇ ਸੀ ਪਹਿਲਾਂ ਪ੍ਰੋਡਕਟ।
ਜੀ ਜੀ ਹਾਂ, ਨਹਿਰਾਂ 'ਚ ਹੁਣ ਵੀ ਕਈ ਪਿੰਡਾਂ 'ਚ ਚੱਲਦੇ ਆ ਕਿਤੇ ਕਿਤੇ
ਹਾਂਜੀ, ਉਹ ਚੀਜ਼ ਆ ਵੀਰੇ ਆਪਣੀ, ਇਹ ਜਮਾਂ ਸਲੋ ਸਲੋ ਚੱਲਦੀਆਂ ਵਾ।
ਜੀ।
ਤੁਸੀਂ ਚੈੱਕ ਕਰ ਲਓ, ਆਟਾ ਜਮਾਂ ਠੰਡਾ ਨਿਕਲਦਾ ਜੀ।
ਜਮਾ ਠੰਡਾ ਆਟਾ ਬਾਈ,
ਹਾਂਜੀ, ਜਮਾਂ ਠੰਡਾ ਆਟਾ ਦੇਖੋ ਕਿਸੇ ਚ ਆ ਦੇਖੋ, ਹੱਥ ਨਹੀਂ ਲੱਗਦਾ ਆਮ ਚੱਕੀ ਕਿਸੇ ਵੀ। ਆ ਚੱਲੀ ਜਾਂਦੀ ਹੈ ਜੀ
ਆ ਜਮਾ ਬਾਈ ਠੰਡਾ, ਜਮਾ ਨਾਰਮਲ ਆਟਾ ਨਾ ਬਾਈ।
ਜਮਾਂ, ਕੋਈ ਵੀ ਨਹੀਂ ਠੰਡ, ਆਪਣੇ ਭੋਰਾ ਵੀ ਗਰਮ ਨਹੀਂ ਹੁੰਦਾ,
ਮੈਂ ਕਹਿੰਦਾ ਆਮ ਜੇ ਜੇ ਇਹੋ ਜਿਹੀ ਚੱਕੀ ਤੋਂ ਪਸਾਵਾਂਗੇ ਤਾਂ ਹੱਥ ਨਹੀਂ ਲੱਗਣਾ ਨਾ।
ਇਹਦਾ ਹੱਥ ਨਹੀਂ ਲੱਗਦਾ ਵੀਰੇ। ਇਹਦੇ ਨਾਲ ਇਹ ਚ ਅੱਗ ਅੱਗ ਵਾਂਗੂ ਨਿਕਲਦਾ ਆਟਾ ਇਹ ਚ, ਤੁਸੀਂ ਦੇਖਿਆ ਹੋਊਗਾ ਪਿੰਡਾਂ 'ਚ ਆਮ।
ਅੱਛਾ ਓਕੇ ਠੀਕ ਆ।
ਹਾਂਜੀ
ਤੇ ਉਹਦਾ ਇਹਦਾ ਬਈ ਜਿਹੜਾ ਆ ਇਹਦੇ ਨਾਲ ਆਟਾ ਪੀਸਿਆ ਜਾਂਦਾ ਤੇ ਇਹਦੇ ਨਾਲ ਪੀਸਿਆ ਜਾਂਦਾ, ਇਹਦੇ ਵਿੱਚ ਨੁਕਸਾਨ ਕੀ ਹੁੰਦਾ? ਜਿਵੇਂ ਉਹਦਾ ਫਾਇਦਾ ਤੇ ਇਹਦਾ ਨੁਕਸਾਨ ਕੀ ਆ?
ਵੀਰੇ, ਜਿਹੜੇ ਕੁਦਰਤੀ ਤੱਤ ਆ ਉਹ ਆਮ ਚੱਕੀਆਂ ਜਿਹੜੀਆਂ ਉਹ ਸਾੜ ਦਿੰਦੀਆਂ ਸਾਰੇ, ਤੇ ਜਿਹੜੀ ਉਹ ਨਾਰਮਲ ਆਪਣੇ ਵੱਡੇ ਘਰਾਟਾਂ ਵਾਲੇ ਆ ਜੀ, ਵੱਡੇ ਪੱਥਰ ਵਾਲੀਆਂ ਚੱਕੀਆਂ ਵਾ, ਉਹ ਹੌਲੀ ਹੌਲੀ ਚੱਲਣ ਕਰਕੇ ਕੋਈ ਵੀ ਤੱਤ ਨਹੀਂ ਸਾੜਦੇ ਕਣਕ ਦੇ, ਤੇ ਮੇਨ ਵੀ ਉਹਦੀ ਦਾਬ ਘੱਟ ਆਉਂਦੀ ਹੈ ਜੀ, ਆਟੇ ਦੀ ਪਸਾਈ ਵਧੀਆ ਹੁੰਦੀ, ਕੁਆਲਿਟੀ ਵਧੀਆ ਬਣਦੀ ਹੈ ਜੀ।
ਹੂੰ ਓਕੇ ਅੱਛਾ ਠੀਕ ਆ ਠੀਕ ਆ। ਤੇ ਇਹਦੇ ਨਾਲ ਕੋਈ ਫਰਕ ਨਹੀਂ ਰਹਿੰਦਾ, ਇਹਦੇ ਨਾਲ ਸਾਰੇ ਤੱਤ ਮਰ ਜਾਂਦੇ ਆ ਬਾਈ।
ਹਾਂਜੀ, ਇਹਦੇ ਨਾਲ ਇਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ, ਜਿੱਦਾਂ ਕਿ ਕੁਦਰਤੀ ਆਪਾਂ ਕਹਿੰਦੇ ਕੈਂਸਰ ਹੋ ਗਿਆ, ਪੱਥਰੀਆਂ ਹੋ ਗਈਆਂ।
ਜਿਹੜਾ ਹੈ ਜੀ।
ਇਹ ਜਦੋਂ ਪੀਸਦੀ ਹੈ ਪੱਥਰ ਆ ਜਿਹੜੇ ਉਹ ਵਿੱਚ ਹੀ ਪੀਹ ਕੇ ਜਾਂਦੇ ਆਟੇ ਦੇ। ਆਮ ਪਿੰਡਾਂ 'ਚ ਲੱਗੇ ਆਪਣੇ ਇਹਦੇ ਨਾਲ ਦੇ ਪ੍ਰੋਡਕਟ ਲੱਗੇ ਆ।
ਅੱਛਾ
ਹਾਂਜੀ, ਜਿਹੜਾ ਕਿ ਉਹ ਬਿਮਾਰੀਆਂ ਪਿੰਡਾਂ ਦਾ ਕਾਰਨ ਹੀ ਇਹ ਹੈ, ਮੇਨ ਮਕਸਦ ਆਪਾਂ ਕਹਿ ਦਿੰਦੇ ਆ ਵੀ ਉਹ ਇਹਦੇ ਵਜ੍ਹਾ ਕਰਕੇ ਹੁੰਦੀਆਂ ਜੀ।
ਹਾਂ ਅੱਛਾ, ਇਹਦੇ ਵਿੱਚ ਜਿਹੜੇ ਬਈ ਜਦੋਂ ਪੱਥਰ ਭੁਰਨ ਲੱਗ ਜਾਂਦਾ, ਉਹ ਆਟੇ ਦੇ ਵਿੱਚ ਚਲਿਆ ਜਾਂਦਾ
ਹਾਂਜੀ ਬਈ, ਜਦੋਂ ਰਗੜਾ ਵੱਜੂਗਾ, ਗਰਮ ਨਿਕਲੂਗਾ, ਉਹ ਕੁਦਰਤੀ ਮਤਲਬ ਵਿੱਚ ਪੀਸ ਕੇ ਆਟੇ ਦੇ ਜਾਣਾ, ਦਾਣੇ ਦੇ ਜਾਣਾ।
ਜੀ। ਜੀ
ਪਸ਼ੂ ਬਿਮਾਰ ਹੁੰਦੇ ਆਪਾਂ ਕਹਿੰਦੇ ਆ, ਉਹ ਇਹਨਾਂ ਵਜ੍ਹਾ ਕਰਕੇ ਹੁੰਦੇ ਆ। ਜਾਂ ਆਪਾਂ
ਆਹ ਗੱਲ ਮਿੱਤਰੋ ਨੋਟ ਕਰਨ ਵਾਲੀ ਆ, ਇਧਰਲੇ ਪਾਸੇ ਦਿਖਾਇਓ, ਜਿਹੜੀ ਆਹਾ ਚੱਕੀ ਦੇ ਨਾਲ ਆਪਾਂ ਆਟਾ ਪਸਾਉਣੇ ਆ, ਜਿਹਦੇ ਨਾਲ ਬਾਈ ਹੁਣੀ ਦਾਣਾ ਤਿਆਰ ਕਰਦੇ ਆ। ਇਹ ਜਿਹੜੀ ਆਮ ਪਿੰਡਾਂ ਦੇ ਵਿੱਚ ਚੱਕੀਆਂ ਲੱਗੀਆਂ ਹੋਈਆਂ, ਇਹਨਾਂ ਨਾਲ ਆਟਾ ਪੀਸਿਆ ਜਾਂਦਾ, ਪਰ ਜਦੋਂ ਇਹ ਪੱਥਰ ਭੁਰਨ ਲੱਗ ਜਾਂਦਾ, ਆਟੇ ਦੇ ਵਿੱਚ ਜਾਣ ਲੱਗ ਜਾਂਦਾ, ਜਿਹਦੇ ਕਾਰਨ ਆਪਾਂ ਉਵੇਂ ਹੀ ਆਟਾ ਖਾਈ ਜਾਂਦੇ ਆ, ਫਿਰ ਉਦੋਂ ਬਾਅਦ ਬਿਮਾਰੀਆਂ ਪੈਦਾ ਹੁੰਦੀਆਂ ਨਾ ਜੀ। ਤੇ ਜਿਹੜਾ ਆਹ ਇਹਦੇ ਵਿੱਚ ਪੱਥਰ ਦਾ ਬਹੁਤ ਫਰਕ ਆ ਨਾ, ਆਹ ਪੱਥਰ ਆ ਜਿਹੜਾ
ਇਹ ਬਈ ਇੱਕ ਸਾਲ ਬਾਅਦ ਸਾਨੂੰ ਪੱਥਰ ਬਦਲਣਾ ਪੈਂਦਾ ਵਾ।
ਇਹਦਾ
ਹਾਂਜੀ, ਕਿਉਂਕਿ ਸਾਨੂੰ ਦਾਣੇ ਤੇ ਚੱਲਣਾ ਵਾ, ਤੇਜ਼ ਚੱਲਦੀ, ਉਹ ਸਾਨੂੰ ਪੱਚੀ ਸਾਲ ਦੀ ਗਾਰੰਟੀ ਉਹਦੀ।
ਜੀ,
ਕੁਦਰਤੀ ਪੱਥਰ ਹੈ ਵੀਰੇ
ਆਹ ਕੁਦਰਤੀ ਪੱਥਰ ਆ ਬਾਈ, ਪੱਚੀ ਸਾਲ ਦੀ ਗਾਰੰਟੀ। ਇਹਦਾ ਤਾਂ ਲੰਮਾਈ ਬਹੁਤ ਆ ਬਾਈ ਇਹਦੀ
ਬਹੁਤ ਵੀਰੇ, ਸਾਢੇ ਚਾਰ ਫੁੱਟ ਇਹਦੀ ਲੰਬਾਈ ਇੱਕ ਪੱਥਰ ਦੀ, ਪੰਦਰਾਂ ਤੋਂ ਵੀਹ ਕੁਆਂਟਲ ਤੱਕ ਇਹਦਾ ਵਜਨ ਹੈ
ਜੀ, ਪੰਦਰਾਂ ਤੋਂ ਵੀਹ ਕੁਆਂਟਲ ਦਾ ਵਜਨ ਆ। ਤੇ ਕਿੰਨਾ ਟਾਈਮ ਇਹ ਖਰਾਬ ਨਹੀਂ ਹੁੰਦਾ?
ਵੀਰੇ। ਪੱਚੀ ਸਾਲ ਦੀ ਗਾਰੰਟੀ ਦਿੱਤੀ ਹੈ, ਪੱਥਰ ਨੂੰ ਨਾ ਭਰੂਗਾ ਨਾ ਕੋਈ ਟੁੱਟੂਗਾ ਇਹਦਾ।
ਪੱਚੀ ਸਾਲ ਦੀ ਗਾਰੰਟੀ ਵਾਲਾ ਪੱਥਰ ਆ ਬਾਈ, ਨਾ ਭੁਰੂਗਾ ਤੇ ਨਾ ਇਹ ਟੁੱਟੂਗਾ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੀ ਇਹੀ ਹੈ ਵੀ ਤੁਹਾਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਆ ਜਿਹੜਾ ਠੰਡਾ ਆਟਾ ਤੁਸੀਂ ਇਹਨਾਂ ਦੇ ਕੋਲ ਲਿਜਾ ਸਕਦੇ ਹੋ, ਇਹ ਘਰਾਟਾਂ ਦਾ ਠੰਡਾ ਆਟਾ। ਤੇ ਇਹ ਆਟਾ ਕੋਈ ਜ਼ਿਆਦਾ ਰੇਟ ਤਾਂ ਨਹੀਂ ਇਹਦਾ ਜੀ?
ਵੀਰੇ ਨਾਰਮਲ ਰੇਟ ਆ, ਨਾ ਕੋਈ ਆਮ ਪਿੰਡਾਂ ਨੂੰ ਰੇਟ, ਆਪਾਂ ਪਿੰਡਾਂ 'ਚ ਬੈਠੇ ਆ, ਨਾ ਕਿਸੇ ਤੋਂ ਵੱਧ ਲੈਂਦੇ ਨਾ ਕਿਸੇ ਨੂੰ ਘੱਟ ਦਿੰਦੇ।
ਠੀਕ ਆ।
ਹਾਂਜੀ ਹਾਂਜੀ
ਤੇ ਇੱਕ ਤੁਹਾਡੇ ਕੋਲ ਰਾੜੀ ਵੀ ਹੁੰਦੀ ਆ?
ਬਈ ਤੁਹਾਨੂੰ ਰਾੜੀ ਵੀ ਦਿਖਾਉਣੀ ਹੈ, ਜੇ ਕਿਸੇ ਨੇ ਰਾੜੀ ਪਸਾਉਣੀ ਹੋਵੇ ਇਹਨਾਂ ਦੇ ਕੋਲੋਂ ਰਾੜੀ ਲੈ ਕੇ ਪਸਾ ਸਕਦਾ। ਆਹ ਦੇਖੋ, ਤੇ ਜਿਵੇਂ ਕਹੀਦਾ ਬਈ ਹੋਰ ਚੀਜ਼ਾਂ ਮਿਕਸ ਕਰ ਦਿੰਦੇ ਵਿੱਚ।
ਪਿਓਰ ਗੁੱਲੀ ਡੰਡਾ ਬਾਈ ਜੀ, ਆਪਣੀ ਕਿਸੇ ਚੀਜ਼ 'ਚ ਮਿਲਾਵਟ ਨਹੀਂ ਹੋਊਗੀ, ਆਟੇ 'ਚ ਨਾ ਕਿਸੇ ਰਾੜੀ 'ਚ।
ਅੱਛਾ,
ਪਿਓਰ ਗੁੱਲੀ ਡੰਡਾ। ਜੇ ਕੋਈ ਜ਼ਿਮੀਂਦਾਰ ਭਾਈ ਕਹੂਗਾ ਕਣਕ ਦੀ ਸਿਰਫ ਮਿਲਾਵਟ ਕਰ ਸਕਦੇ ਅਸੀਂ, ਹੋਰ ਕਿਸੇ ਚੀਜ਼ ਦੀ ਮਿਲਾਵਟ ਨਹੀਂ, ਕਿਉਂਕਿ ਪਿਓਰ
ਇਹ ਕਣਕ ਦੀ ਮਿਲਾਵਟ ਇਹਦੇ ਵਿੱਚ ਕਿਉਂ ਕਰਨੀ ਪੈਂਦੀ, ਤੇਜ਼ ਵਾਲੀ ਹੁੰਦੀ ਆ?
ਬਈ ਜੀ ਤੇਜ਼ ਬਾਹਲਾ ਗੁੱਲੀ ਡੰਡਾ ਪਸ਼ੂਆਂ ਨੂੰ ਨੁਕਸਾਨ ਕਰੂਗਾ ਜੀ, ਤਾਂ ਹੋਰ ਕਿਸੇ ਚੀਜ਼ ਦੀ ਮਿਲਾਵਟ ਨਹੀਂ।
ਅੱਛਾ,
ਦੇਖੋ ਸੱਪ ਰੰਗ ਦਾ ਗੁੱਲੀ ਡੰਡਾ।
ਆਹ ਦੇਖੋ ਮਿੱਤਰੋ, ਆਹ ਪਿਓਰ ਰਾੜੀ ਆ, ਆਹ ਦੇਖੋ।
ਮੇਨ ਮਕਸਦ ਵੀਰੇ ਨਾ ਇਹ 'ਚ ਕੋਈ ਮਿੱਟੀ ਦੀ ਡਲੀ ਹੈ, ਕਿਸੇ ਗੱਟੇ 'ਚ ਨਹੀਂ ਹੋਊਗੀ, ਆਪਾਂ ਵੀ ਕਿਸੇ ਗੱਟੇ ਨਾ ਮਿੱਟੀ ਹੋਊਗੀ ਨਾ ਕਿਸੇ ਚੀਜ਼ ਦੀ ਮਿਲਾਵਟ ਹੋਊਗੀ।
ਅੱਛਾ, ਹੋਰ ਕਿਹੜੀ ਕਿਹੜੀ ਚੀਜ਼, ਚੋਕਰ ਵੀ ਹੁੰਦੀ ਆ?
ਆਪਣੇ ਕੋਲੇ ਵੀਰੇ ਘੋੜੀਆਂ ਨੂੰ ਪਾਉਣ ਲਈ ਚੋਕਰ, ਪਸ਼ੂਆਂ ਨੂੰ ਪਾਉਣ ਲਈ ਚੋਕਰ, ਜਮ ਪਿਓਰ ਚੋਕਰ ਹੋਊਗਾ ਵੀਰੇ।
ਆਹ ਚੋਕਰ ਦੇਖੋ ਬਾਈ, ਆਹ ਪਿਓਰ ਚੋਕਰ ਇਹਨਾਂ ਦੇ ਕੋਲੇ, ਘੋੜੀਆਂ ਪਸ਼ੂਆਂ ਹੋਰ
ਇਹਦੇ 'ਚ ਵੀ ਕੋਈ ਵੀ ਮਿਲਾਵਟ ਨਹੀਂ। ਅੱਜ ਕੱਲ੍ਹ ਬਹੁਤ ਮਿਲਾਵਟ ਹਰ ਚੀਜ਼ 'ਚ ਕਰੀ ਜਾਂਦੇ ਆ, ਆਪਾਂ ਕਿਸੇ ਚੀਜ਼ 'ਚ ਮਿਲਾਵਟ ਨਹੀਂ ਕਰਦੇ ਵੀਰੇ।
ਜੀ।
ਹਾਂਜੀ
ਓਕੇ, ਇਧਰਲੇ ਪਾਸੇ ਬਹੁਤ ਇਹਨਾਂ ਦੇ ਕੋਲ ਸਟਾਕ ਪਿਆ, ਮੈਂ ਤੁਹਾਨੂੰ ਦਿਖਾਉਣਾ ਵੀ ਰਾੜੀ ਇਹਨਾਂ ਦੇ ਕੋਲੇ ਕਿੰਨੀ ਪਈ ਆ। ਰਾੜੀ ਚੋਕਰ ਹਰੇਕ ਚੀਜ਼ ਤੁਹਾਨੂੰ ਇਹਨਾਂ ਦੇ ਕੋਲੋਂ ਮਿਲ ਜੂਗੀ, ਬਸ ਆਉਣ ਵਾਲੇ ਬਣਿਓ ਬਾਈ। ਤੇ ਆਹ ਦੇਖੋ, ਤੇ ਜੇ ਕਿਸੇ ਨੇ ਕਿਤੇ ਮੰਗਾਉਣਾ ਹੋਵੇ ਆਟਾ ਉੱਥੇ ਹੀ ਭੇਜ ਦਿੰਦੇ ਹੋ?
ਵੀਰੇ, ਆਪਾਂ ਨੂੰ ਚਾਲੀ ਕਿਲੋਮੀਟਰ ਤੱਕ ਫ੍ਰੀ ਡਿਲੀਵਰੀ ਆ।
ਚਾਲੀ ਕਿਲੋਮੀਟਰ ਤੱਕ ਫ੍ਰੀ ਆ, ਉਦੋਂ ਬਾਅਦ ਚਾਰਜ ਆ ਨਾ।
ਫ੍ਰੀ ਡਿਲੀਵਰੀ ਬਈ, ਉਹ ਉਸ ਹਿਸਾਬ ਨਾਲ ਫਿਰ ਚਾਰਜ ਲਿਆ ਜਾਊਗਾ, ਡੀਜ਼ਲ ਖਰਚਾ ਸਿਰਫ, ਹੋਰ ਕੋਈ ਐਕਸਟਰਾ ਚਾਰਜ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਚਾਲੀ ਚਾਲੀ ਜਿਹੜਾ ਆਸੇ-ਪਾਸੇ ਦੇ ਚਾਲੀ ਕਿਲੋਮੀਟਰ ਚ ਪਿੰਡ ਆਉਂਦੇ ਆ ਉਹਨਾਂ ਵਾਸਤੇ ਫ੍ਰੀ।
ਬਈ। ਕੋਈ ਗੱਟਾ ਖੋਲ ਕੇ ਦੇਖ ਲਓ, ਕਿਸੇ ਚੀਜ਼ 'ਚ ਮਤਲਬ ਕੋਈ ਕਹਿ ਦੇਵੇ ਵੀ ਰਾੜੀ 'ਚ ਮਿਲਾਵਟ ਆ, ਅਸੀਂ ਦੇਣਦਾਰ ਹੋਵਾਂਗੇ ਉਹ ਬੰਦੇ ਲਈ।
ਹੂੰ ਜੀ। ਅੱਛਾ, ਆਹ ਰਾੜੀ ਵੀ ਪਈ ਆ ਬਾਈ ਇਹਨਾਂ ਦੇ ਕੋਲੇ, ਚੈੱਕ ਕਰੋ ਤੁਸੀਂ
ਕੋਈ ਗੱਟਾ ਖੋਲ ਲਓ, ਸਾਰਾ ਗੁੱਲੀ ਡੰਡਾ ਹੋਊਗਾ। ਇਹ ਵੀਰੇ ਆਪਣੇ ਏਰੀਏ 'ਚ ਗੁੱਲੀ ਡੰਡਾ ਨਹੀਂ ਮਿਲਦਾ ਗਾ ਜੀ, ਅਸੀਂ ਬਾਹਰੋਂ ਮੰਗਵਾਇਆ ਜੀ।
ਜੀ। ਬਾਹਰੋਂ ਗੁੱਲੀ ਡੰਡਾ ਮੰਗਾਇਆ ਹੋਇਆ ਤੇ ਉਹਦੀ ਰਾੜੀ ਬਣੀ ਹੈ ਨਾ
ਹੋਰ ਜ਼ਿਲ੍ਹਿਆਂ 'ਚ, ਆਪਣੇ ਜ਼ਿਲ੍ਹੇ 'ਚ, ਮੋਗੇ ਜ਼ਿਲ੍ਹੇ 'ਚ ਗੁੱਲੀ ਡੰਡਾ ਹੈ ਨਹੀਂ ਗਾ ਜੀ, ਇਹ ਆਪਾਂ ਨੂੰ ਵੀ ਪਤਾ ਵੀਰੇ।
ਜੀ। ਆਹ ਦੇਖੋ ਬਾਈ, ਚੈੱਕ ਕਰੋ ਤੁਸੀਂ, ਇਹਦੇ ਵਿੱਚ ਕੋਈ ਮਿਲਾਵਟ ਨਹੀਂ। ਮਿਲਾਵਟ ਇਹ ਇਕੱਲੀ ਕਣਕ ਦੀ ਕਰ ਸਕਦੇ ਜੇ ਤੁਸੀਂ ਕਹੋਗੇ ਫੇਰ ਹਨਾ, ਜੇ ਤੁਹਾਡੇ ਕਹੋਗੇ ਵੀ ਕਣਕ ਜੀ, ਜੇ ਕੋਈ ਜ਼ਿਮੀਂਦਾਰ ਭਰਾ ਕਹਿੰਦਾ ਵੀ ਸਾਨੂੰ ਵੀ ਥੋੜੀ ਜਿਹੀ ਵੀ ਕਣਕ ਇਹਦੇ ਵਿੱਚ ਮਿਲਾ ਦਿਓ ਤਾਂ ਫਿਰ ਮਿਲਾ ਦੇਣਗੇ, ਨਹੀਂ ਹੁਣ ਤੁਹਾਨੂੰ ਪਿਓਰ ਵੀ ਮਿਲ ਜੂਗੀ ਇਹਨਾਂ ਦੇ ਕੋਲ ਜਮਾਂ ਹਨਾ, ਜਿਵੇਂ ਪਈ ਆ
ਕਿਉਂਕਿ ਹਾਂਜੀ, ਕਿਉਂਕਿ ਤੇਜ਼ ਜ਼ਿਆਦਾ ਹੋ ਜਾਂਦੀ ਹੈ, ਆਪਾਂ ਕਹਿੰਦੇ ਗੁੱਲੀ ਡੰਡਾ ਪਿਓਰ ਪੈ ਜਾਂਦਾ ਜੀ। ਇਹ 'ਚ ਬਈ ਆਪਣੇ ਕੋਲੇ ਸਰੋਂ ਆ ਰਾਜਸਥਾਨ ਤੋਂ ਮੰਗਾਈ ਹੋਈ, ਰਾੜੀ ਆ, ਚੋਕਰ ਆ ਪਸ਼ੂਆਂ ਲਈ ਹੈ ਨਾ, ਤੇ ਇਨਸਾਨਾਂ ਲਈ ਆਪਾਂ ਕਹਿੰਦੇ ਵੀ ਆਟਾ ਵਾ।
ਜੀ। ਜੀ। ਇਹਦਾ ਪ੍ਰੋਸੈਸ ਕੀ ਆ ਬਾਈ ਆਟੇ ਦਾ
ਵੀਰੇ? ਗਾਹਕ ਆਉਂਦਾ ਵਾ, ਕਣਕ ਜੋਖ ਕੇ ਇਹਦੇ ਵਿੱਚ ਕਣਕ ਪਾਈ ਜਾਂਦੀ ਹੈ ਜੀ, ਕਣਕ ਪੈ ਜਾਂਦੀ ਹੈ।
ਜੀ? ਇਹਦੇ ਵਿੱਚ ਪਹਿਲਾਂ ਕਣਕ ਪੈ ਜਾਂਦੀ ਆ ਜੀ।
ਉਸ ਤੋਂ ਬਾਅਦ ਵੀਰੇ ਉੱਪਰ ਛਾਨਣਾ ਲੱਗੇ ਵੇ ਆ।
ਓਕੇ,
ਹਾਂਜੀ, ਛਾਨਣੇ ਲੱਗੇ ਉੱਪਰ, ਛਾਣ ਛਾਣ ਕੇ ਕਣਕ ਜਿਹੜੀ ਮਿੱਟੀ ਆ ਉਹ ਅੱਡ ਆ ਜਾਣੀ ਆ, ਜੇ ਕੋਈ ਵਿੱਚ ਗੁੱਲੀ ਡੰਡਾ ਜਾਂ ਕੋਈ ਹੋਰ ਰਾੜੀ ਆ ਉਹ ਚੀਜ਼ ਵੱਖਰੀ ਹੋ ਜਾਣੀ, ਕਣਕ ਦਾ ਟੋਟਾ ਬਾਈ।
ਉਹ ਵੱਖਰੀ ਹੋ ਜਾਣੀ। ਲਓ ਜੀ,
ਜਿਹੜੀ ਮਾੜੀ ਕਣਕ ਆ ਵੀਰੇ, ਬਰੀਕ ਦਾਣਾ ਜੇ ਕਣਕ ਆ, ਕਾਲਾ ਸ਼ਾਹ, ਉਹ ਥੱਲੇ ਇਹਦੇ ਵਿੱਚ ਵੀਰੇ ਡਿੱਗ ਪੈਂਦਾ ਉਧਰ।
ਅੱਛਾ ਇਹਦੇ ਵਿੱਚ ਥੱਲੇ ਡਿੱਗ ਪੈਂਦੀ ਆ। ਲਓ ਜੀ ਅੱਗੇ।
ਸਿਰਫ ਮੋਟੇ ਦਾਣੇ ਕਣਕ ਦੇ ਆ ਜਿਹੜੇ ਆਟੇ ਲਈ ਜਾਣਗੇ। ਇਹਨੂੰ ਰੂਲਾ ਕਹਿੰਦੇ ਬਈ, ਜਿਹੜਾ ਆਮ ਫੀਡ ਦੇ ਵਿੱਚ ਪਾਉਂਦੇ ਆ।
ਓਕੇ,
ਇਹ ਰੂਲਾ ਕਣਕ ਨੂੰ ਸਾਫ਼ ਹੋ ਕੇ, ਸਾਫ਼ ਸੁਥਰਾ ਹੋ ਕੇ ਕਣਕ ਇੱਧਰ ਜਾਣੀ।
ਅੱਛਾ, ਆਏ ਚੱਕੀ ਆਉਂਦੇ। ਲਓ
ਕਣਕ ਸਾਫ ਸੁਥਰਾ ਹੋ ਕੇ ਇੱਧਰ ਜਾ ਕੇ ਇੱਥੇ ਫੇਰ ਛਾਨਣਾ ਲੱਗਣਾ ਵੀਰੇ, ਠੀਕ ਹੈ।
ਓਕੇ,
ਛਾਨਣਾ ਲੱਗ ਕੇ ਫੇਰ ਉਸ ਤੋਂ ਬਾਅਦ ਹਵਾ ਮਾਰ ਕੇ ਕਣਕ ਉੱਧਰ ਜਾਣੀ।
ਉਧਰ ਉੱਠ ਜਾਣੀ, ਫੇਰ ਜਾਣੀ ਆ, ਇੰਨੇ ਪ੍ਰੋਸੈਸ ਚੋਂ ਨਿਕਲ ਕੇ ਜਾਂਦੀ ਹੈ।
ਹਾਂਜੀ,
ਇੰਨੇ
ਚਾਰ ਛਾਨਣੇ ਲੱਗੇ ਆ ਵੀਰੇ। ਆਮ ਲੋਕੀ ਕੀ ਆ, ਕੋਈ ਵੀ ਪੀਣ ਬਣਾਉਣ ਦੀ ਲੋੜ ਨਹੀਂ ਘਰੇ, ਭੈਣਾਂ ਮੇਰੀਆਂ ਐਂ ਪਾ ਕੇ ਘੱਲ ਸਕਦੀਆਂ। ਆਪਾਂ ਜ਼ਿੰਮੇਵਾਰੀ ਦਿੰਦੇ ਆ ਕਿਸੇ ਚੀਜ਼ ਦੀ ਵੀ ਕੋਈ ਵੀ ਵਿੱਚ ਮਿੱਟੀ ਦੀ ਡਲੀ ਨਹੀਂ ਜਾ ਸਕਦੀ ਗੀ, ਕੋਈ ਚੀਜ਼ ਨਹੀਂ ਗੀ ਵੀਰੇ। ਚਾਰ ਛਾਨਿਆਂ ਵਿੱਚ ਦੀ ਹੋ ਕੇ ਫਿਰ ਰੂਲਾ ਲਾ ਕੇ ਫਿਰ ਕਣਕ ਸਾਫ਼ ਹੋ ਕੇ ਜਾਣੀ।
ਲਓ ਜੀ ਬਾਈ, ਸ਼ੇਅਰ ਕਰਿਓ, ਇੰਨੇ ਪ੍ਰੋਸੈਸ ਚੋਂ ਨਿਕਲ ਕੇ ਤੁਹਾਡੇ ਖਾਣ ਲਈ ਇਹ ਆਟਾ ਤਿਆਰ ਹੁੰਦਾ। ਤੁਸੀਂ ਆਪ ਹਿਸਾਬ ਲਾ ਲਓ ਬਈ ਇਹ ਇੰਨਾ ਪਿਓਰ ਆਟਾ ਵਾ।
ਆਪਾਂ ਕੁਆਲਿਟੀ ਦਾ ਵਧੀਆ ਦਲੀਆ ਵੀ ਤਿਆਰ ਕਰਦੇ ਵੀਰੇ, ਆਪਦਾ ਘਰੇ ਤਿਆਰ ਕੀਤਾ ਹੋਇਆ ਦਲੀਆ ਹੋਊਗਾ।
ਅੱਛਾ, ਦਲੀਆ ਵੀ ਤਿਆਰ ਕਰ ਦਿੰਦੇ ਹੋ?
ਜਿੱਦਾਂ ਵੀਰੇ ਬਾਈ ਕਬੱਡੀ ਵਾਲੇ ਮੁੰਡੇ ਆਉਂਦੇ ਮੇਰੇ ਕੋਲ, ਦਲੀਆ ਆਪ ਕੋਲੇ ਖੜ ਕੇ ਵਧੀਆ ਬਣਾ ਕੇ ਤਿਆਰ।
ਜਿਵੇਂ ਹੁਣ ਪੈੜਕਾਂ 'ਚ ਵੀਹਾਂ ਵੀਹਾਂ ਦਾ ਮਿਲ ਜਾਂਦਾ, ਉਹ 'ਚ ਕੀ ਪਤਾ ਕੀ ਪਾਇਆ ਕੀ ਨਹੀਂ ਹਨਾ।
ਬਾਈ ਜੀ ਆਪਾਂ ਸ਼ੁੱਧ ਕਣਕ ਦਾ ਦਲੀਆ ਤਿਆਰ ਕਰਾਂਗੇ ਕੋਲੇ ਖੜ ਕੇ, ਜੇ ਕਿਸੇ ਨੇ ਮੋਟਾ ਕਰਾਉਣਾ ਮੋਟਾ, ਕਿਸੇ ਨੇ ਬਰੀਕ ਕਰਾਉਣਾ ਬਰੀਕ ਹੀ।
ਅੱਛਾ, ਉਹ ਦਲੀਆ ਵੀ ਤਿਆਰ ਕਰ ਦਿੰਦੇ ਹੋ।
ਹਾਂਜੀ, ਦਲੀਆ ਵੀ ਤਿਆਰ ਕਰਦੇ, ਦਲੀਆ ਸੂਜੀ ਤਿਆਰ ਕਰ ਸਕਦੇ ਹਾਂ ਆਪਾਂ ਇਹਨਾਂ ਚੱਕੀਆਂ ਰਾਹੀਂ।
ਚੀਜ਼ਾਂ ਤਾਂ ਬਹੁਤ ਮਿਲ ਜਾਂਦੀਆਂ ਬਾਈ ਉਹਨਾਂ ਕੋਲੇ ਤੁਹਾਨੂੰ।
ਬਹੁਤ ਚੀਜ਼ਾਂ ਵੀ ਆ ਜਿਹੜੀਆਂ ਕੁਆਲਿਟੀ ਦੀ ਆਪਾਂ ਬਣਾ ਸਕਦੇ ਹਾਂ ਆਪ।
ਤਾਂ ਬਾਈ ਇਹ ਚੱਕੀ ਦੇ ਇੰਨੇ ਕੁ ਜ਼ਿਆਦਾ ਫਾਇਦੇ ਆ ਨਾ, ਤੁਸੀਂ ਯਾਰ ਬਈ ਲਓ ਰੱਬ ਦਾ ਨਾਮ ਵੀ, ਇੰਨੇ ਜ਼ਿਆਦਾ ਫਾਇਦੇ ਤੁਹਾਨੂੰ ਮਿਲਣਗੇ। ਤੇ ਇਹਦੇ ਬਾਈ ਉਹਨਾਂ ਨੇ ਇੱਕ ਉਹ ਪੈਂਪਲੇਟ ਦੇ ਉੱਤੇ ਲਿਖਿਆ ਹੋਇਆ ਡਿਫਰੈਂਸ ਸਾਰਾ ਹਨਾ, ਬਈ ਜਿਹੜੀ ਆ ਆਹ ਚੱਕੀ ਆ ਆਹੀ ਹੁੰਦੀ ਆ ਬਾਈ, ਉਹ ਜਿਹੜੀ ਆਹ ਚੱਕੀ ਆ,
ਹਾਂਜੀ ਹਾਂ, ਪਿੰਡਾਂ 'ਚ ਇਹਦੇ ਮੂਹਰੇ ਬਲੋਰ ਲਾ ਕੇ ਠਾਰਦੇ ਆਟਾ ਜੀ।
ਇਹਦਾ ਮੈਂ ਕਹਿੰਦਾ ਗਿੱਠ ਦਾ ਪੱਥਰ ਆ ਸਾਰਾ ਹਨਾ।
ਹਾਂਜੀ ਵੀਰੇ, ਇਹ ਇੱਕ ਸਾਲ ਬਾਅਦ ਸਾਨੂੰ ਬਦਲਣਾ ਹੀ ਪੈਂਦਾ, ਜਿਹੜਾ ਵੀ ਟੁੱਟ ਕੇ ਵਿੱਚ ਚਲਾ ਜਾਂਦਾ ਬਈ।
ਆਹ ਦੇਖੋ, ਇਹ ਤਾਂ ਬਦਲਣਾ ਹੀ ਪੈਂਦਾ, ਨਹੀਂ ਉਹਦਾ ਨੁਕਸਾਨ ਹੋਊ ਉਦੋਂ ਬਾਅਦ।
ਉਹ ਪਸ਼ੂਆਂ ਨੂੰ ਵੀ ਨੁਕਸਾਨ ਆ, ਪਰ ਬਈ ਕਰ ਕੀ ਹੁੰਦੇ ਹੁਣ, ਪੀ ਪੀ ਕੇ ਲੋਕੀ ਨਹੀਂ ਹਟਦੇ ਗੇ, ਇਸੇ ਚੀਜ਼ਾਂ 'ਚ ਭਿਉਂਦੇ ਆ।
ਹਾਂ, ਸਹੀ ਗੱਲ ਆ।
ਅਸੀਂ ਆਪਾਂ ਪਿਆਈ ਵੀ ਆਪਣੀ ਵੀਰੇ ਆਮ ਚੱਕੀਆਂ ਨਾਲੋਂ ਨਾਰਮਲ ਆ ਜੀ, ਦੋ ਰੁਪਏ ਪਸਾਈ ਆ ਅੱਜ ਦਾ ਰੇਟ ਆ ਜੀ।
ਓਕੇ ਜੀ। ਇਹ ਇਹ ਕਿੰਨੇ ਚੱਕਰ ਤੇ ਚੱਲਦੀ ਹੈ ਇਹ ਚੱਕੀ?
ਇਹ ਵੀਰੇ ਦੋ ਸੌ ਦਸ ਚੱਕਰ ਤੇ ਚੱਲਦੀ ਹੈ ਜੀ
ਦੋ ਸੌ ਦਸ ਚੱਕਰ ਤੇ ਚੱਲਣ ਵਾਲੀ ਚੱਕੀ ਆ ਬਾਈ ਇਹ, ਜਿਹੜੀ ਇਹ ਪਹਾੜਾਂ ਦਾ ਪੱਥਰ, ਪਹਾੜਾਂ ਦਾ ਪੱਥਰ ਆ,
ਆਮ ਚਾਰ। ਹਾਂਜੀ, ਪਹਾੜਾਂ ਦਾ, ਕੁਦਰਤੀ ਪਹਾੜਾਂ ਦਾ ਪੱਥਰ ਆ ਵੀਰੇ,
ਕੁਦਰਤੀ ਪਹਾੜਾਂ ਦਾ ਪੱਥਰ ਆ। ਤੇ ਆਮ ਚੱਕੀ ਕਿੰਨੇ ਚੱਕਰ ਤੇ?
ਉਹ ਚਾਰ ਸੌ ਸੱਠ ਚੱਕਰ ਤੇ ਚੱਲਦੀ ਹੈ ਜੀ।
ਚਾਰ ਸੌ ਸੱਠ ਚੱਕਰ ਤੇ ਆਮ ਚੱਕੀ ਚੱਲਦੀ ਹੈ। ਤਾਂ ਉਹਨੇ ਤਾਂ ਫਿਰ ਆਟੇ ਦਾ ਕਰਨਾ ਹੀ ਆ ਕੰਮ ਖਰਾ,
ਬਈ ਡਬਲ ਚਾਰਜ ਹੁੰਦਾ ਇਹ ਤੋਂ ਜ਼ਿਆਦਾ, ਆਟਾ ਜਿਹੜਾ ਸਾੜ ਦਿੰਦੀ ਆ ਜੀ, ਕੁਦਰਤੀ ਜਮਾਂ ਮਚਾਉਂਦੀ ਵੀਰੇ, ਹੱਥ ਨਹੀਂ ਲੱਗਦਾ ਜੇ ਆਪਾਂ ਇਹਦੇ ਮੂਹਰੇ ਹੱਥ ਰੱਖ ਕੇ ਦੇ ਲਓ ਜੀ।
ਆਟੇ ਨੂੰ ਜਮਾਂ ਮਚਾ ਦਿੰਦੀ ਹੈ। ਕੱਲਾ ਕੱਲੀ ਭੁੱਖ ਪੂਰੀ ਕਰਨ ਨੂੰ ਰਹਿ ਜਾਂਦਾ ਆਟਾ, ਹੋਰ ਉਹਦੇ ਵਿੱਚ ਕੋਈ ਤੱਤ ਨਹੀਂ ਹੁੰਦਾ, ਕੱਲੀ ਭੁੱਖ ਮਿਟਾ ਸਕਦਾ ਉਹ ਉਹ ਆਟਾ ਤੁਹਾਡੀ
ਆਪਣੇ ਆਟੇ ਨੂੰ ਹੁਣ ਇੰਨਾ ਵੇਲੋ ਟੈਂਪਰੇਚਰ ਆ, ਫਿਰ ਵੀ ਠੰਡਾ ਆਟਾ, ਕਿਸੇ ਚੀਜ਼ ਹੱਥ ਲਾ ਕੇ ਦੇ ਲਓ ਤੁਸੀਂ ਦੁਬਾਰਾ ਵੀ।
ਠੰਡਾ ਆਟਾ ਬਾਈ। ਗੱਲ ਕਰ ਤੁਹਾਨੂੰ ਆਏ ਕੈਮਰੇ ਦੇ ਵਿੱਚ ਮਹਿਸੂਸ ਨਹੀਂ ਕਰਾ ਸਕਦੇ ਵੀ ਕਿਵੇਂ ਆ, ਪਰ ਜੇ ਤੁਸੀਂ ਕਦੇ ਇਹਨਾਂ ਦੀ ਚੱਕੀ ਤੇ ਆਏ ਤਾਂ ਹੱਥ ਲਾ ਕੇ ਦੇਖ ਲਿਓ, ਜਮਾਂ ਬਿਲਕੁਲ ਠੰਡਾ ਆਟਾ। ਤੇ ਜਿਹੜਾ ਆਮ ਚੱਕੀ ਤੋਂ ਨਿਕਲਦਾ ਉਹਨੂੰ ਤਾਂ ਹੱਥ ਨਹੀਂ ਲੱਗਦਾ ਹੁੰਦਾ। ਤੁਸੀਂ ਦੇਖ ਲਓ ਬਾਈ, ਆਹ ਚੈੱਕ ਕਰੋ
ਮੇਨ ਮਕਸਦ ਵੀਰੇ ਆਪਣੀ ਕੁਆਲਿਟੀ
ਕਿੱਦਾਂ ਬਾਈ, ਆਹ ਦੇਖੋ
ਸ਼ੁੱਧ ਕਣਕ
ਅੱਛਾ,
ਦੇਖੋ ਜੀ,
ਆ
ਆਮ ਵੀਰੇ ਆਟੇ 'ਚ ਵੀ ਬਹੁਤ ਮਿਲਾਵਟ ਕਰੀ ਜਾਂਦੇ ਲੋਕੀ, ਪਰ ਆਪਾਂ ਰੱਬ ਨੂੰ ਜਾਣਦੇ ਨਹੀਂ ਆ। ਇਹ ਜਿਹਾ ਕੰਮ ਨਾ ਗਲਤ ਕਰਨਾ ਵਾ, ਨਾ ਅੱਗੇ ਤੋਂ ਸੋਚੀ ਆ ਜੀ।
ਵਾਹ ਜੀ। ਲਓ ਜੀ, ਕਣਕ ਚੈੱਕ ਕਰੋ ਤੁਸੀਂ, ਤੇ ਬਹੁਤ ਯਾਰ ਸ਼ੁੱਧ ਕੰਮ ਕਰਦੇ ਆ ਬੰਦੇ। ਤੁਸੀਂ ਐਂ ਹਿਸਾਬ ਲਾ ਲਓ ਬਈ ਤੁਹਾਨੂੰ ਹੋਰ ਕੁਝ ਇਹਨਾਂ ਦੇ ਕੋਲੋਂ ਕਿਹੜਾ ਆਟਾ ਵਸਾ ਕੇ ਲੈ ਜਾਓ, ਤੁਹਾਨੂੰ ਕੋਈ ਹੋਰ ਤਾਕਤ ਤੂਕਤ ਵਾਲੀਆਂ ਚੀਜ਼ਾਂ ਖਾਣ ਦੀ ਲੋੜ ਹੀ ਨਹੀਂ ਬਾਈ, ਕਿਉਂਕਿ ਜਿਹੜਾ ਇਹਨਾਂ ਦੇ ਕੋਲੋਂ ਤੁਹਾਨੂੰ ਆਟਾ ਮਿਲੂਗਾ, ਜਿਹੜਾ ਠੰਡਾ ਠੰਡਾ ਆਟਾ ਘਰਾਟਾਂ ਦਾ ਇਹਨਾਂ ਦਾ ਪੀਸਿਆ ਹੋਇਆ, ਤੇ ਇੰਨੇ ਕੁ ਜ਼ਿਆਦਾ ਗੁਣ ਹੋਣਗੇ, ਤੁਹਾਨੂੰ ਹੋਰ ਚੀਜ਼ਾਂ ਖਾਣ ਦੀ ਲੋੜ ਹੀ ਨਹੀਂ, ਇਕੱਲਾ ਰੋਟੀ ਖਾ ਲਿਆ ਕਰੋ
ਮੇਨ ਮਕਸਦ ਬਈ ਆਪਾਂ ਸਫਾਈ ਵੱਲ ਜ਼ਿਆਦਾ ਧਿਆਨ ਦਿੰਦੇ ਆ ਜੀ।
ਜੀ।
ਤੁਸੀਂ ਦੇਖ ਹੀ ਚੁੱਕੇ ਆ ਵੀ ਕਿਸੇ ਚੀਜ਼ ਨੂੰ ਅਸੀਂ ਨੰਗਾ ਨਹੀਂ ਰੱਖਿਆ ਹੋਇਆ ਜੀ।
ਜੀ,
ਜ਼ਿਆਦਾ ਆਮ ਤੁਸੀਂ ਚੱਕੀਆਂ ਤੇ ਦੇਖ ਲਓ, ਚੂਹੇ ਫਿਰਦੇ ਆ, ਕਰਲੀਆਂ ਫਿਰਦੀਆਂ, ਕਿਸੇ ਚੀਜ਼ ਦਾ ਆਪਣਾ ਕੋਈ ਚੀਜ਼ ਨੰਗੀ ਨਹੀਂ ਹੋਊਗੀ।
ਆਹ ਚੀਜ਼ ਨੋਟ ਕਰਨ ਵਾਲੀ ਆ, ਹਰੇਕ ਚੱਕੀ ਤੇ ਇਹਨਾਂ ਨੇ ਆਹ ਕੱਪੜਾ ਪਾਇਆ ਹੋਇਆ ਬਈ ਕੋਈ ਮਾੜਾ ਮੋਟਾ ਕਣਕ ਨੂੰ ਕੁਛ ਹਨਾ, ਕੋਈ ਮੱਖੀ ਮੱਛਰ ਕੋ ਵਿੱਚ ਨਾ ਡਿੱਗ ਪਵੇ।
ਇਹ ਚੀਜ਼ ਦੀ ਵੀਰੇ ਆਪਾਂ ਗਾਰੰਟੀ ਦਿੰਦੇ ਆ।
ਲਓ ਜੀ।
ਕੋਈ ਬੰਦਾ ਆ ਕੇ ਆਪਣੀ ਚੱਕੀ ਚੈੱਕ ਕਰ ਸਕਦਾ ਵਾ ਵੀ ਕਿਸੇ ਚੀਜ਼ ਦੀ ਕੋਈ ਇੱਥੇ ਮੱਖੀ ਮੱਛਰ ਆ ਜਾਂ ਜਾਂ ਕੋਈ ਵੀ ਕਣੀ ਹੋਊਗੀ ਕਣਕ ਦੀ ਜਾਂ ਕੋਈ ਵਿੱਚ ਮਿਲਾਵਟ ਹੋਊਗੀ,
ਅੱਛਾ, ਕੁੱਲ ਮਿਲਾ ਕੇ ਚੀਜ਼ ਜਮਾਂ ਪਿਓਰ ਮਿਲੂਗੀ ਹਰੇਕ ਚੀਜ਼, ਚਾਹੇ ਪਸ਼ੂਆਂ ਨੂੰ ਚਾਹੀਦੀ ਆ, ਚਾਹੇ ਬੰਦਿਆਂ ਨੇ ਖਾਣੀ ਆ, ਹਰੇਕ ਚੀਜ਼ ਪਿਓਰ ਮਿਲੂਗੀ।
ਪਿਓਰ ਮਿਲੂਗੀ ਵੀਰੇ।
ਚਾਹੇ ਤੁਹਾਨੂੰ ਚੋਕਰ ਚਾਹੀਦੀ, ਚਾਹੇ ਤੁਹਾਨੂੰ ਰਾੜੀ ਚਾਹੀਦੀ ਹੈ, ਚਾਹੇ ਦਲੀਆ ਚਾਹੀਦਾ, ਜਿੰਮ ਵਾਲੇ ਮੁੰਡੇ ਲੈ ਕੇ ਜਾਂਦੇ ਇਹਨਾਂ ਦੇ ਕੋਲੋਂ, ਚਾਹੇ ਤੁਹਾਨੂੰ ਆਟਾ ਚਾਹੀਦਾ, ਆਟਾ ਤਾਂ ਹਰੇਕ ਬੰਦੇ ਦੀ ਲੋੜ ਆ।
ਬਾਕੀ ਵੀਰੇ ਘੋੜੀਆਂ ਵਾਲੇ ਵੀਰੇ ਲਿਜਾਂਦੇ ਆ, ਚੋਕਰ ਲਿਜਾਂਦੇ ਆ ਕੇ,
ਅੱਛਾ, ਘੋੜੀਆਂ ਵਾਲੇ ਸਪੈਸ਼ਲ ਲੈ ਕੇ ਜਾਂਦੇ ਇਹਨਾਂ ਦੇ ਕੋਲੋਂ ਚੋਕਰ। ਆਹ ਚੋਕਰ ਇਹ ਆਪ ਤਿਆਰ ਕਰਦੇ ਆ ਨਾ ਜੀ।
ਸਾਰਾ ਚੋਕਰ ਦਾ ਹੀ ਸਟਾਕ ਲੱਗਾ ਪਿਆ ਬਾਈ।
ਚੋਕਰ ਦਾ ਸਟਾਕ ਵੀ ਫੁੱਲ ਪਿਆ ਤੇ ਕਹਿ ਲਓ ਬਈ ਰਾੜੀ ਦਾ ਵੀ ਫੁੱਲ ਪਿਆ।
ਰਾੜੀ ਰਾੜੀ ਸਰੋਂ ਚੋਕਰ ਪਸ਼ੂਆਂ ਲਈ ਆਪਣੇ ਕੋਲੇ ਇਹ ਘਾਟਾ ਬਾਈ।
ਹਾਂ, ਹਰੇਕ ਚੀਜ਼ ਹੀ।
ਚਾਰ ਚੀਜ਼ਾਂ ਆਪਾਂ ਤਿਆਰ ਕਰ ਰਹੇ, ਇੱਕ ਦਲੀਆ ਜੀ।
ਲਓ ਜੀ, ਤੇ ਇਹਨਾਂ ਦਾ ਨੰਬਰ ਬੋਲਦੇ ਆ, ਨੰਬਰ ਬੋਲਿਓ ਵੀਰੇ
ਸਤਾਨਵੇਂ ਹਜ਼ਾਰ ਬਾਈ ਛੇ ਇਕਿਆਲੀ, ਅਠਾਨਵੇਂ ਸੱਤ ਸੌ ਸਤਾਸੀ ਬਾਈ ਛੇ ਸੌ ਇਕਿਆਲੀ।
ਜੀ। ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਤੇ ਵੀਡੀਓ ਬਣਾਉਣ ਦਾ ਮੇਰਾ ਹੈ ਜੀ
ਪਿੰਡ ਰਤੀਆਂ, ਖੋਸਾ ਪਾਂਡੋ ਰੋਡ, ਸਾਹਮਣੇ ਇੰਟਰਲੌਕ ਫੈਕਟਰੀ।
ਜੀ ਪਿੰਡ ਰਤੀਏ ਤੋਂ ਜਦੋਂ ਆਪਾਂ ਖੋਸਾ ਪਾਂਡੋ ਨੂੰ ਜਾਂਦੇ ਆ, ਥੋੜਾ ਜਿਹਾ ਪਿੰਡ ਚੋਂ ਬਾਹਰ ਨਿਕਲ ਗਏ, ਤੁਹਾਨੂੰ ਪਤਾ ਲੱਗ ਜੂਗਾ ਫਤਿਹ ਆਟਾ ਮਿੱਲ ਲਿਖਿਆ ਹੋਊਗਾ, ਉੱਥੇ ਤੁਸੀਂ ਆ ਜਾਣਾ ਇਹਨਾਂ ਦੇ ਕੋਲੇ। ਆਓ ਚੈੱਕ ਕਰਕੇ ਦੇਖੋ, ਨਹੀਂ ਘਰੇ ਬੈਠੇ ਤਾਂ ਮੰਗਾਈ ਸਕਦੇ ਹੋ ਨਾ ਜੀ।
ਮੋਗੇ ਵੀਰੇ ਆਪਣਾ ਦਸਾਂਝ ਰੋਡ ਤੇ ਜਾਂਦਾ ਵਾ, ਮੋਗੇ ਬਾਜ਼ਾਰ 'ਚ ਮੇਨ ਮੰਡੀ 'ਚ ਜਾਂਦਾ ਵਾ, ਕੋਟ ਈਸੇ ਖਾਂ ਜਾਂਦਾ ਵਾ ਆਟਾ, ਧਰਮਕੋਟ ਜਾਂਦਾ, ਜਲਾਲਾਬਾਦ ਜਾਂਦਾ ਜੀ, ਇੱਧਰੋਂ ਜੀਰਾ ਸਾਈਡ ਜਾਂਦਾ ਵਾ ਆਪਣਾ ਤਲਵੰਡੀ ਭਾਈ।
ਅੱਛਾ ਜੀ, ਹਰੇਕ ਜੀ, ਇਹ ਨੇੜੇ ਨੇੜੇ ਤਾਂ ਡਿਲੀਵਰੀ ਫ੍ਰੀ ਆ
ਹਾਂਜੀ, ਚਾਲੀ ਕਿਲੋਮੀਟਰ ਤੱਕ ਆਪਣੀਆਂ ਦੁਕਾਨਾਂ ਤੇ ਆਟਾ ਸੇਲ ਹੁੰਦਾ ਵਾ, ਜਾ ਰਿਹਾ ਵਾ।
ਜੀ।
ਜੇ ਕਿਸੇ ਨੇ ਮੇਰੇ ਬਾਈ ਨੇ ਘਰੇ ਵੀ ਮੰਗਾਉਣਾ ਵਾ ਆਟਾ ਆਪਣੇ ਤੋਂ, ਤੇ ਸਾਡੇ ਦਿਨ ਰੱਖੇ ਵੇ, ਉਸ ਹਿਸਾਬ ਨਾਲ ਅਸੀਂ ਜਾਂਦੇ ਆ, ਉੱਥੇ ਆਟਾ ਪਹੁੰਚਦਾ ਕਰ ਦਾਂਗੇ।
ਜੀ ਲਓ ਜੀ, ਇਹਨਾਂ ਦਾ ਨੰਬਰ ਦੇ ਦੇਣਾ, ਇਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਉੱਤੇ ਚਲਾਤਾ ਜੀ। ਸੋ ਸ਼ੇਅਰ ਕਰ ਦਿਓ ਵੀਡੀਓ ਨੂੰ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੀ ਇਹੀ ਆ ਵੀ ਤੁਹਾਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਜਿਹੜਾ ਆਮ ਚੱਕੀਆਂ ਤੋਂ ਆਟਾ ਪਸਾਉਣੇ ਆ, ਉਹਨੂੰ ਛੱਡ ਕੇ ਤੁਸੀਂ ਘਰਾਟ ਵਾਲੀਆਂ ਚੱਕੀਆਂ ਤੋਂ ਆਟਾ ਪਸਾ ਕੇ ਦੇਖੋ, ਤੁਹਾਨੂੰ ਮੈਂ ਕਹਿੰਦਾ ਯਾਰ ਬਈ ਪੂਰਾ ਫਰਕ ਮਿਲੂਗਾ ਨਾ, ਪੂਰੀ ਗੱਲਬਾਤ ਮਿਲੂਗੀ। ਸੋ ਸ਼ੇਅਰ ਕਰਿਓ ਦੱਬ ਕੇ ਇਸ ਵੀਡੀਓ ਨੂੰ। ਧੰਨਵਾਦ ਵੀਰੇ, ਮਿਹਰਬਾਨੀ।
ਓਕੇ ਬਾਈ।